ਬੀਜੇਪੀ ਵੱਲੋਂ ਜਿਹੜਾ ਹੈਗਾ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਅਰਥੀ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ।
ਪਿਛਲੇ ਸਾਢੇ ਤਿੰਨ ਸਾਲਾਂ ਤੋਂ ਲਾਅ ਐਂਡ ਆਰਡਰ ਦਾ ਅੰਤਿਮ ਸੰਸਕਾਰ ਇਹ ਦਰਸਾਉਂਦਾ ਹੈ।
ਜਿੱਥੇ ਕੱਲ ਨਿਊ ਵੀਅਰਵੈਲ ਦੇ ਜਿਹੜੇ ਮਾਲਕ ਹੈਗੇ ਸੰਜੇ ਵਰਮਾ, ਉਸ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ, ਉਹਦੇ ਸ਼ੋਰੂਮ ਦੇ ਸਾਹਮਣੇ ਜਿਹੜਾ ਹੈਗਾ ਅੱਜ ਬੀਜੇਪੀ ਵੱਲੋਂ ਜਿਹੜਾ ਹੈਗਾ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਅਰਥੀ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਸੁਨੀਲ ਜਾਖੜ ਵੀ ਇੱਥੇ ਪਹੁੰਚ ਚੁੱਕੇ ਹੈਗੇ, ਬੀਜੇਪੀ ਦੇ ਲੀਡਰ ਇੱਥੇ, ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਵੀ ਇੱਥੇ ਹੈਗੇ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇੱਥੇ ਅਰਥੀ ਫੂਕ ਪ੍ਰਦਰਸ਼ਨ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ ਤੇ ਇੱਥੇ ਜਿਹੜਾ ਹੈਗਾ ਇੱਕ ਅਰਥੀ ਜਿਹੜੀ ਬਣਾਈ ਗਈ ਹੈਗੀ, ਜੋ ਪੰਜਾਬ ਦੀ ਕਾਨੂੰਨ ਵਿਵਸਥਾ ਹੈਗਾ ਉਸ ਦੀ ਜਿਹੜੀ ਬਣਾਈ ਗਈ ਹੈਗੀ, ਕਿਸ ਤਰ੍ਹਾਂ ਦੇ ਨਾਲ ਜਿਹੜੀ ਪੂਰੀ ਤਰ੍ਹਾਂ ਜਿਹੜੀ ਚਰਮਰਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਹੈਗਾ ਪੰਜਾਬ ਦੀ ਕਾਨੂੰਨ ਵਿਵਸਥਾ ਜਿਹੜੀ ਹੈਗੀ, ਇੱਥੇ ਜਿਹੜਾ ਅਰਥੀ ਬਣਾਈ ਗਈ ਹੈਗੀ, ਅਰਥੀ ਬਣਾ ਕੇ ਇਸ ਨੂੰ ਜਿਹੜਾ ਹੈਗਾ ਅਗਨੀ ਪੇਂਟ ਕੀਤਾ ਜਾਵੇਗਾ, ਜਿਸ ਤਰ੍ਹਾਂ ਦੇ ਨਾਲ ਅਰਥੀ ਫੂਕੀ ਜਾਵੇਗੀ ਤੇ ਕਾਨੂੰਨ ਵਿਵਸਥਾ ਚਰਮਰਾਈ ਹੋਈ ਆ, ਉਸ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ।
ਸਾਰਿਆਂ ਨੂੰ ਪਲੀਜ਼ ਦੇਖੋ, ਮੈਂ ਤਾਂ ਸਿਰਫ ਇੰਨੀ ਗੱਲ ਕਰਨਾ ਚਾਹੂੰਗਾ ਜੀ। ਆ ਪ੍ਰਧਾਨ ਜੀ, ਤੁਸੀਂ ਹੁਣ ਗੱਲ ਕਰ ਗੱਲ ਕਰ ਰਹੇ ਸੀਗੇ, ਆ ਕੋਈ ਅੱਜ ਜਿਹੜਾ ਆਪਾਂ ਇੱਥੇ ਇਕੱਠੇ ਹੋਏ ਆ, ਆਪਣੇ ਭਰਾ ਸੰਜੇ ਵਰਮਾ ਜੀ ਦੇ ਉੱਤੇ ਜਿਹੜਾ ਕੱਲ ਵਾਰਦਾਤ ਹੋਈ, ਉਹਨਾਂ ਨੂੰ ਕਿਵੇਂ ਖੌਫਨਾਕ ਤਰੀਕੇ ਨਾਲ, ਇੱਕ ਦਰਦਨਾਕ ਘਟਨਾ ਜਿਹੜੀ ਹੋਈ, ਉਹਨਾਂ ਨੂੰ ਗੋਲੀ ਮਾਰ ਕੇ ਹੱਤਿਆ ਕੀਤੀ ਗਈ।
ਸੁਨੀਲ ਜਾਖੜ ਵੀ ਇੱਥੇ ਪਹੁੰਚੇ ਹੋਏ ਹੈਗੇ, ਸੰਦੀਪ ਜਾਖੜ Abohar ਦੇ ਵਿਧਾਇਕ ਹੈਗੇ ਉਹ ਵੀ ਹੈ, ਜ਼ਿਲ੍ਹਾ ਪ੍ਰਧਾਨ ਭਾਜਪਾ ਜਿਹੜੇ ਹੈਗੇ ਕਾਕਾ ਕੰਬੋਜ ਉਹ ਵੀ ਇੱਥੇ ਪਹੁੰਚੇ ਹੋਏ ਹੈਗੇ ਤੇ ਸਮੂਹ ਜਿਹੜੀ ਭਾਜਪਾ ਦੇ ਸਨੇ ਜਿਹੜਾ ਹੈਗਾ ਇੱਥੇ Abohar ਦੇ ਵਪਾਰਿਕ, ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦੇ ਆਗੂ ਵੀ ਜਿਹੜੇ ਇੱਥੇ ਪਹੁੰਚੇ ਹੋਏ ਆ, ਬਿਸ਼ਨੋਈ ਸਮਾਜ ਵੀ ਇੱਥੇ ਪਹੁੰਚਿਆ ਹੋਇਆ ਹੈਗਾ।
ਆ ਕੋਈ ਇੱਕ ਪਾਰਟੀ ਵਿਸ਼ੇਸ਼ ਦਾ ਮਸਲਾ ਨਹੀਂ ਹੈ, ਆ ਪੰਜਾਬ ਦਾ ਮਸਲਾ ਹੈ।
ਜੇਕਰ ਗੱਲ ਕੀਤੀ ਜਾਵੇ ਬਿਸ਼ਨੋਈ ਸਮਾਜ ਦੀ ਤਾਂ ਲਾਰੈਂਸ ਬਿਸ਼ਨੋਈ ਦੇ ਭਰਾ ਵੀ ਇੱਥੇ ਪਹੁੰਚੇ ਹੋਏ ਹੈ।
ਕੱਲ ਨੂੰ ਰਾਜਾ ਜੀ ਤੁਹਾਨੂੰ ਵੀ ਕੋਈ ਟੈਲੀਫੋਨ ਆ ਸਕਦਾ, ਤੁਸੀਂ ਕਿਸਾਨ ਹੋ, ਲੇਟ ਹੋਣਾ।
ਸੋ ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕੀ ਹੈ ਕਿ ਪੂਰੇ ਦਾ ਪੂਰਾ।
ਸੋਨੂ ਜੀ, ਤੁਹਾਨੂੰ ਵੀ ਫੋਨ ਆ ਸਕਦਾ ਵੀ ਮੇਰੇ ਦੋ ਬੱਚਿਆਂ ਨੂੰ ਪਾਸ ਕਰਾਓ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਸੋ ਕਾਨੂੰਨ ਵਿਵਸਥਾ ਨੂੰ ਲੈ ਕੇ ਇੱਥੇ ਜਿਹੜਾ ਹੈਗਾ ਦੱਸਿਆ ਜਾ ਰਿਹਾ ਹੈ ਕਿ ਕਦੇ ਵੀ ਕਿਸੇ ਵੀ ਵਿਅਕਤੀ ਨੂੰ ਜਿਹੜਾ ਹੈਗਾ ਗੈਂਗਸਟਰਸ ਜਿਹੜੇ ਹੈਗੇ ਉਹਨਾਂ ਨੂੰ ਜਿਹੜਾ ਹੈਗਾ ਫਿਰੌਤੀ ਵਾਸਤੇ ਜਿਹੜਾ ਹੈਗਾ ਫਿਰੌਤੀਆਂ ਮੰਗੀਆਂ ਜਾ ਸਕਦੀਆਂ ਹੈਗੀਆਂ, ਪੱਤਰਕਾਰਾਂ ਨੂੰ ਵੀ ਜਿਹੜੀਆਂ ਧਮਕੀਆਂ ਆਈ ਜਾ ਸਕਦੀਆਂ ਕਿ ਖਬਰਾਂ ਇਹ ਚਲਾਓ ਨਾ ਚਲਾਓ।
ਅੱਲਾ ਜੀ, ਤੁਹਾਨੂੰ ਵੀ ਫੋਨ ਆ ਸਕਦਾ ਵੀ ਫਲਾਣਿਆਂ ਨੂੰ ਡਾਂਸ ਸਿਖਾਓ। ਮੇਰੇ ਜਿਹੜੇ ਪੱਤਰਕਾਰ ਸਾਥੀ ਹੈ, ਤੁਹਾਨੂੰ ਟੈਲੀਫੋਨ ਆ ਸਕਦਾ, ਆਹ ਸਟੋਰੀ ਚਲਾਓ, ਆਹ ਸਟੋਰੀ ਨਾ ਚਲਾਓ। ਤੇ ਕਹਿਣ ਦਾ ਭਾਵ ਹੈ, ਜਦੋਂ ਅਸੀਂ ਸਕੂਲ 'ਚ ਪੜ੍ਹਦੇ ਸੀਗੇ, ਆਪਣਾ ਪੰਜਾਬ ਕਿਸ ਚੀਜ਼ ਵਾਸਤੇ ਜਾਣਿਆ ਜਾਂਦਾ ਸੀ?
ਸੋ ਇਹ ਜਿਹੜਾ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਕਿ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈਗੀ ਉਸ ਦੇ ਹਾਲਾਤ ਕੀ ਹੈ।
ਕਿਸਾਨੀ ਵਾਸਤੇ, ਬਹਾਦਰੀ ਵਾਸਤੇ, ਆਪਣੇ ਜਿਹੜੇ ਜਵਾਨ ਆਪਣੀ ਸਰਹੱਦ ਦੇ ਉੱਤੇ ਆਪਣੀ ਰੱਖਿਆ ਕਰ ਰਹੇ ਹੈ ਉਹਨਾਂ ਵਾਸਤੇ, ਖਿਡਾਰੀਆਂ ਵਾਸਤੇ।
ਬੇਸ਼ੱਕ ਸਰਕਾਰ ਜਿਹੜੀ ਹੈ ਬਿਲਕੁਲ ਹੈ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਇੱਥੋਂ ਤੱਕ ਕਿ ਜਿਹੜੇ ਪੰਜਾਬ ਪ੍ਰਧਾਨ aam aadmi party ਦੇ ਹੈਗੇ ਅਮਨ ਅਰੋੜਾ, ਉਹਨਾਂ ਵੱਲੋਂ ਵੀ ਜਿਹੜਾ ਹੈਗਾ ਇਹ ਜਿਹੜਾ ਦਾਅਵਾ ਕੀਤਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜੀ ਹੈਗੀ ਦਰੁਸਤ ਹੈਗੀ, ਲੇਕਿਨ ਜਿਹੜੇ ਹਾਲਾਤ ਇਹ ਹੈ ਕਿ ਸਰੇ ਆਮ ਜਿਹੜਾ ਹੈਗਾ ਪੰਜਾਬ ਦੇ ਵਿੱਚ ਗੋਲੀਆਂ ਚਲਾਈਆਂ ਜਾ ਰਹੀਆਂ ਹੈਗੀਆਂ, ਕਤਲ ਕੀਤੇ ਜਾ ਰਹੇ ਤੇ ਕੱਲ ਜਿਹੜੀ ਹੈ Abohar ਦੇ ਵਿੱਚ ਸੰਜੇ ਵਰਮਾ ਦਾ ਜਿਹੜਾ ਕਤਲ ਕੀਤਾ ਜਾਂਦਾ ਹੈਗਾ।
ਤੇ ਅੱਜ ਸਾਥੀਓ, ਮੋਹਨ ਜੀ, ਅੱਜ ਟ੍ਰਿਬਿਊਨ ਅਖਬਾਰ ਦੇ ਵਿੱਚ ਦੋ ਹੈਡਲਾਈਨ ਲੱਗੀ ਸੀ, ਇੱਕ ਸਪੋਰਟਸ ਰਿਲੇਟਡ ਲੱਗੀ ਸੀ ਤੇ ਇੱਕ ਆਪਣੇ ਜਿਹੜਾ ਵਾਕਿਆ ਉਹਦੇ ਰਿਗਾਰਡਿੰਗ ਲੱਗੀ ਸੀ। ਪਰ ਹੈਡਲਾਈਨ ਦੇ ਵਿੱਚ ਜਿਹੜੇ ਸ਼ਬਦ ਸੀਗੇ, ਉਹ ਸੀਗੇ gangland, fourth murder in ten days, daylight, ਸਰੇਆਮ ਕਤਲੇਆਮ।
ਸੋ ਆਪਾਂ ਗੱਲਬਾਤ ਵੀ ਕਰਾਂਗੇ, ਇੱਥੇ ਸੁਨੀਲ ਜਾਖੜ ਵੀ ਹੈਗੇ ਉਹਨਾਂ ਦੇ ਘਰ। ਸੋ ਇੱਥੇ ਨਾਅਰੇਬਾਜ਼ੀ ਹੋ ਰਹੀ ਹੈ ਕਿਸ ਤਰ੍ਹਾਂ ਦੇ ਨਾਲ ਹੈ, ਮੁਰਦਾਬਾਦ ਦੇ ਜਿਹੜੇ ਨਾਰੇ ਨਾਰੇ ਲੱਗ ਰਹੇ ਹੈ।
ਤੇ ਮੇਰਾ ਕਹਿਣ ਦਾ ਭਾਵ ਹੈ ਸਾਥੀਓ, ਕਿੱਥੇ ਨਾ ਕਿੱਥੇ ਆ ਹਰ ਇੱਕ ਵਰਗ, ਹਰ ਇੱਕ ਵਿਅਕਤੀ ਆਪਾਂ ਨੂੰ ਅੰਦਰ ਝਾਕੀ ਮਾਰ ਕੇ ਵੀ ਵੇਖਣਾ ਪੈਣਾ, ਆਪਾਂ ਕਿਸ ਟਾਈਪ ਦੇ ਲੋਕਾਂ ਨੂੰ ਚੁਣ ਰਹੇ ਹਾਂ, ਕਿਸ ਟਾਈਪ ਦੀ ਸਰਕਾਰਾਂ ਆਪਾਂ ਬਣਾ ਰਹੇ ਹਾਂ।
ਹਾਂ, ਸੋ
ਹਰ ਇੱਕ ਵਿਅਕਤੀ ਨੂੰ ਆਵਾਜ਼ ਉਠਾਣੀ ਪੈਣੀ ਹੈ। ਤੁਹਾਡੇ ਕੋਲੇ ਜਦੋਂ ਕੋਈ, ਰਾਠੀ ਸਾਹਿਬ, ਤੁਹਾਡੇ ਕੋਲੇ ਵੀ ਕੋਈ ਆ ਸਕਿਆ, ਗਗਨ ਜੀ, ਤੁਹਾਡੇ ਕੋਲੇ ਬੈਂਕ 'ਚ ਕੋਈ ਆ ਸਕਦਾ ਵੀ ਮੇਰਾ ਲੋਨ ਮਾਫ ਕਰੋ, ਨਹੀਂ ਤਾਂ ਤੇ ਮੇਰਾ ਕਹਿਣ ਦਾ ਭਾਵ ਹੈ, ਹੁਣ ਮੈਂ ਆਪਣੀ ਗੱਲ ਨੂੰ ਇੱਥੇ ਹੀ ਵਿਰਾਮ ਦੇਵਾਂਗਾ, ਸੋਚਣਾ ਪੈਣਾ ਹੈ ਆਪਾਂ ਪੰਜਾਬ ਨੂੰ ਕਿਸ ਪਾਸੇ ਕਿਸ ਪਾਸੇ ਪੰਜਾਬ ਤੁਰ ਪਿਆ। ਬਹੁਤ ਗੰਭੀਰ ਮਸਲਾ ਹੈ। ਅੱਜ ਤੱਕ ਮੈਨੂੰ ਕਦੇ ਡਰ ਨਹੀਂ ਲੱਗਿਆ ਸੀ। ਹੁਣ ਜਦੋਂ ਸਵੇਰੇ ਸਵੇਰੇ ਕੋਈ ਮੈਨੂੰ ਕੱਲ ਕਹਿਣ ਲੱਗਿਆ, ਭਾਈ ਸਾਹਿਬ ਜੇ ਇੱਥੇ ਰਨਿੰਗ ਕਰਨ ਜਾਓ ਕੋਈ ਬੰਦੂਕ ਲੈ ਕੇ ਜਾਏ ਕਰੋ, ਕੋਈ ਬੰਦੋ ਲੈ ਕੇ ਜਾਏ ਕਰੋ। ਅੱਜ ਤੱਕ ਇਹ ਜੀ ਰਾਜੂ ਕਦੇ ਗੱਲ ਨਹੀਂ ਸੁਣੀ, ਅੱਜ ਤੱਕ ਇਹ ਜੀ ਕਦੇ ਨੌਬਤ ਨਹੀਂ ਆਈ ਸੀ। ਤੇ ਮੈਨੂੰ ਮੇਰੇ ਨਾਲ ਕੱਲ ਤ੍ਰਿਲੋਕ ਨੇ ਬੜੀ ਗੱਲ ਕੀਤੀ, ਮੇਰੀ ਗੱਡੀ ਚਲਾਉਂਦਾ ਹੈ, ਤੇ ਉਹ ਕਹਿ ਰਹੇ ਸੀ ਵੀ ਭਾਈ ਸਾਹਿਬ ਜੇ ਇੰਨੇ ਡਾਕਟਰ ਨੂੰ ਤੁਸੀਂ ਵੇਖਿਆ ਹੋਣਾ ਮੋਗੇ 'ਚ ਵਿੱਚ ਜਾ ਕੇ ਗੋਲੀ ਮਾਰਤੀ, ਇਸ ਤੋਂ ਪਹਿਲੇ ਬਠਿੰਡੇ ਦੇ ਵਿੱਚ ਵਾਰਦਾਤ ਹੋਈ। ਤੇ ਸੁਨੀਲ ਜੀ, ਤ੍ਰਿਲੋਕ ਮੈਨੂੰ ਕਹਿੰਦਾ ਵੀ ਭਾਈ ਜੀ ਇਹ ਹਿਸਾਬ ਤੋਂ ਮੰਨੇ ਤਾਂ ਕੋਈ ਦੋ ਸੌ ਰੁਪਇਆ ਦੇ ਕੇ ਰਗੜ ਦੇਗੋ। ਆ ਆ ਉਹ ਉਹਦੇ ਖਿਆਲਾਤ ਸੀਗੇ। ਤੇ ਇਸ ਕਰਕੇ ਆਪਾਂ ਨੂੰ ਜਦੋਂ ਤੁਹਾਡੇ ਕੋਲੇ ਸਿਆਸੀ ਬੰਦੇ ਆਣ, ਸਵਾਲ ਜਵਾਬ ਕਰੋ, ਕੋਈ ਪਾਰਟੀ ਦਾ ਹੋਵੇ, ਕਿਸੇ ਪਾਰਟੀ ਦਾ ਹੋਵੇ, ਆਪਾਂ ਨੂੰ ਇੱਕ ਮਜ਼ਬੂਤ ਸਰਕਾਰ ਚਾਹੀਦੀ ਹੈ। ਤੇ ਜਿਹੜੇ ਗੈਂਗਸਟਰ ਹੈ, ਜਿਹੜੇ ਸੋ ਕਾਲਡ ਗੈਂਗਸਟਰ ਹੈ, ਸ਼ੁਰੂਆਤ ਐਵੇਂ ਹੀ ਹੁੰਦੀ ਹੈ। ਮੈਂ ਤੁਹਾਨੂੰ ਮੇਰੇ ਪਿੰਡ ਦੀ ਦੱਸਦਾ ਸੁਨੀਲ ਜੀ, ਮੈਂ ਇੱਥੇ ਚਾਰ ਦਿਨ ਪਹਿਲੇ ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਚਿੱਠੀ ਲਿਖੀ ਵੀ ਸਾਡੇ ਥਾਣੇ ਖਾਲੀ ਪਏ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡਾ ਸ਼ਹਿਰ Abohar ਹੈ। ਮੈਂ ਕਿਹਾ ਸਾਡੇ ਬੰਦੇ ਹੀ ਹੈ ਨਹੀਂ, ਲੋਕ ਥਾਣੇ ਕੰਪਲੇਂਟ ਲੈ ਕੇ ਜਾਂਦੇ, ਉਹ ਕਹਿੰਦੇ ਜੀ ਬੰਦਾ ਹੀ ਹੈ ਨਹੀਂ। ਕੱਲ ਰਾਤ ਨੂੰ ਮੇਰੇ ਪਿੰਡ ਦਾ ਵਾਕਿਆ ਮੈਂ ਦੱਸਦਾ, ਸਾਢੇ ਨੌ ਵਜੇ ਮੈਨੂੰ ਫੋਨ ਆਉਂਦਾ ਕਿ ਭਾਈ ਜੀ ਅੱਜ ਤੋਂ ਹਫ਼ਤੇ ਪਹਿਲੇ ਕੇ ਪਰਚਾ ਹੋਇਆ ਸੀਗਾ ਜੀ, ਉਹਨਾਂ ਨੇ ਦੋ ਮੁੰਡੇ ਸੀਗੇ, ਬਦਮਾਸ਼ ਸੀਗੇ, ਕਾਪਾ ਮਾਰ ਕੇ ਹੱਤਿਆ ਕਰਤੀ, ਉਹਦੇ ਤੇ ਪਰਚਾ ਵੀ ਹੋ ਗਿਆ, ਪਰ ਹੁਣ ਦਸ ਦਿਨ ਹੋ ਗਏ, ਉਹ ਮੁੰਡੇ ਕੱਲ ਆ ਜਾਂਦੇ ਜੀ, ਉਹਦੇ ਘਰੇ ਵੜ ਜਾਂਦੇ। ਤੇ ਮੈਂ ਐਸਐਚਓ ਸਾਹਿਬ ਨੂੰ, ਮੈਂ ਹੁਣ ਮੇਰਾ ਕਾਲ ਰਿਕਾਰਡ ਭੇਜੂੰਗਾ ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਮੈਂ ਉਹਨਾਂ ਨੂੰ ਸਾਢੇ ਨੌ ਵਜੇ ਫੋਨ ਕਰਦਾ ਵੀ ਐਸਐਚਓ ਸਾਹਿਬ ਆ ਫਲਾਣੇ ਬੰਦੇ ਆਏ ਹੋਏ ਜਿਨ੍ਹਾਂ ਨੂੰ ਤੁਸੀਂ ਦਸ ਦਿਨ ਹੋ ਗਏ ਨਕੇਲ ਨਹੀਂ ਪਾ ਸਕੇ, ਫੜ ਨਹੀਂ ਸਕੇ। ਤੇ ਉਹ ਕਹਿੰਦੇ ਸਰ ਕੀ ਕਰਾਂ, ਮੇਰੇ ਕੋਲ ਇੱਕ ਬੰਦਾ ਉਹ ਦਾਨੇ ਵਾਲੇ ਗਿਆ। ਆ ਆ ਥਾਣਿਆਂ ਦੇ ਹਾਲਾਤ ਹੈ। ਤੇ ਯਾਦ ਕਰੋ aam aadmi party ਜਦੋਂ ਆਈ ਸੀ ਸਰਕਾਰ ਤਿੰਨ ਸਾਲ ਪਹਿਲੇ, ਕੀ ਗੱਲ ਕਹੀ ਸੀ? ਵੀਆਈਪੀ ਕਲਚਰ ਖਤਮ ਕਰਾਂਗੇ। ਆ ਜਿਹੜੇ ਹਰ ਇੱਕ ਕੋਈ ਉੱਨੀ ਸੌ ਸੱਠ ਦੇ ਵਿੱਚ ਜਿਹੜਾ ਕੋਈ ਐਮਐਲਏ ਬਣਿਆ ਉਹ ਗਨਮੈਨ ਲੈ ਕੇ ਫਿਰ ਰਿਹਾ, ਜਿਸ ਨੂੰ ਕੋਈ ਜਾਨ ਦੀ ਕੋਈ ਜਾਨ ਦਾ ਖਤਰਾ ਨਹੀਂ, ਉਹ ਦਸ ਦਸ ਗਨਮੈਨ ਲੈ ਕੇ ਫਿਰ ਰਿਹਾ। ਵੀਆਈਪੀ ਕਲਚਰ ਕਿੱਥੇ ਖਤਮ ਹੋਇਆ? ਥਾਣੇ ਕਿਉਂ ਖਾਲੀ ਪਏ ਹੈ? ਕਿਉਂ ਇਸ ਟਾਈਪ ਦੀ ਵਾਰਦਾਤ ਹੋ ਰਹੀ ਹੈ? ਤੇ ਲਾਸਟ, ਬੱਚਿਆਂ ਦਾ ਧਿਆਨ ਕਰੋ ਸਾਥੀਓ, ਆਪਣੇ ਬੱਚਿਆਂ ਦੀ ਕੀ ਸੰਗਤ ਹੈ ਉਹਦਾ ਧਿਆਨ ਕਰੋ। ਕਰਨਲ ਸਾਹਿਬ, ਬਹੁਤ ਜਿਵੇਂ ਮੈਂ ਕਹਿ ਰਿਹਾ ਸੀਗਾ, ਇੱਕ ਟਾਈਮ ਸੀਗੇ ਪੰਜਾਬ ਦੇ ਯੋਧੇ ਜਾਣੇ ਜਾਂਦੇ ਸੀ, ਅੱਜ ਕਹਿੰਦੇ ਵੀ ਪੰਜਾਬ ਦੇ ਗੈਂਗਸਟਰ। ਇਸ ਕਰਕੇ ਮੈਂ ਇੱਥੇ ਹੀ ਮੇਰੀ ਗੱਲ ਨੂੰ ਵਿਰਾਮ ਦਿੰਦਾ ਤੇ ਮੈਂ ਸਰਕਾਰ ਨੂੰ, ਪੁਲਿਸ ਨੂੰ ਚੇਤਾਵਨੀ ਵੀ ਦੇਣਾ ਚਾਹੂੰਗਾ ਵੀ ਜੇ ਆ ਮਰਡਰ ਜਿਹੜਾ ਹੈ ਜਲਦ ਤੋਂ ਜਲਦ ਉਹ ਨਹੀਂ ਇਹਨੂੰ ਮਸਲੇ ਨੂੰ ਹੱਲ ਕਰਦੇ, ਸਾਨੂੰ ਸੰਘਰਸ਼ ਹੋਰ ਵੱਡਾ ਕਰਨਾ ਪੈਣਾ। ਤੇ ਸਾਥੀਓ ਇੱਕ ਵਾਰੀ ਫੇਰ ਆ ਕੋਈ ਪਾਰਟੀ ਵਿਸ਼ੇਸ਼ ਦਾ ਮਸਲਾ ਨਹੀਂ ਹੈ, ਹਰ ਇੱਕ ਹਰ ਇੱਕ ਵਿਅਕਤੀ ਨੂੰ ਆ ਜਿਹੜਾ ਮਸਲਾ ਹੈ, ਹਰ ਇੱਕ ਘਰ ਨੂੰ ਇਹਦਾ ਅਸਰ ਪੈਣ ਵਾਲਾ ਹੈ। ਇਸ ਕਰਕੇ ਅੱਜ ਜਾ ਕੇ ਗੱਲ ਦੇ ਉੱਤੇ ਵਿਚਾਰ ਜ਼ਰੂਰ ਕਰਿਆ ਜੇ ਵੀ ਆਪਾਂ ਇੱਥੇ ਪਹੁੰਚੇ ਕਿਵੇਂ, ਇਸ ਮੁਕਾਮ ਤੱਕ ਕਿਵੇਂ ਪੰਜਾਬ ਅੱਜ ਇੱਥੇ ਆ ਗਿਆ। ਇੱਕ ਵਾਰੀ ਫੇਰ ਤੁਸੀਂ ਸਾਰੇ ਇਸ ਗਰਮੀ ਦੇ ਵਿੱਚ ਆਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਮੈਂ ਰੱਬ ਦੇ ਅੱਗੇ ਆਹ ਵੀ ਅਰਦਾਸ ਕਰੂੰਗਾ ਵੀ ਸੰਜੇ ਵਰਮਾ ਜੀ ਦੀ ਆਤਮਾ ਨੂੰ ਰੱਬ ਸ਼ਾਂਤੀ ਬਖਸ਼ਣ ਤੇ ਉਹਨਾਂ ਦੇ ਪਰਿਵਾਰ ਨੂੰ ਆ ਜਿਹੜਾ ਘਾਟ ਘਾਟਾ ਪਿਆ ਉਹਨੂੰ ਬਰਦਾਸ਼ਤ ਕਰਨ ਵਾਸਤੇ ਬਲ ਬਖਸ਼ਣ। Thank you ਜੀ, ਜੈ ਹਿੰਦ।
ਕਿ ਪੰਜਾਬ ਦੇ ਵਿੱਚ ਯਾਦ ਹੈ ਸੁਨੀਲ ਜੀ, ਹਰ ਬੰਦਾ ਇੱਕੋ ਹੀ ਗੱਲ ਕਰਦਾ ਸੀ ਫਖਰ ਦੇ ਨਾਲ ਵੀ ਮੈਂ ਪੰਜਾਬੀ ਹਾਂ। ਕਿਸੇ ਵੀ ਸਟੇਟ ਦੇ ਵਿੱਚ ਚਲੇ ਜਾਂਦੇ ਸੀ, ਉਹ ਹਰ ਬੰਦਾ ਇਹ ਫੁੱਲਾਂ ਵਾਂਗੂ ਚੁੱਕਦਾ ਸੀ ਕਿ ਇਹ ਪੰਜਾਬੀ ਹੈ। ਅੱਜ ਸਾਡਾ ਪੰਜਾਬ ਕਿਸ ਪਾਸੇ ਟੁਰ ਪਿਆ? ਸਾਡੇ ਪੰਜਾਬ ਨੇ ਕੀ, ਸਾਡੇ ਨੌਜਵਾਨਾਂ ਨੇ ਇਹ ਬੇੜਾ ਚੱਕ ਲਿਆ, ਜਿਨ੍ਹਾਂ ਦੇ ਹੱਥ ਵਿੱਚ ਕਹੀ ਸੀ, ਜਿਨ੍ਹਾਂ ਦੇ ਹੱਥ ਵਿੱਚ ਆਪਦੀ ਭਾਰਤ ਮਾਂ ਦੀ ਰੱਖਿਆ ਕਰਨ ਵਾਸਤੇ ਪਿਸਤੌਲ ਚੱਕੀ ਸੀ, ਅੱਜ ਉਹ ਆਪਣੇ ਹੀ ਆਪਣਿਆਂ ਦਾ ਖੂਨ ਕਰਨ ਵਾਸਤੇ ਉਤਾਰੂ ਹੋਏ ਪਏ। ਬੜੇ ਸ਼ਰਮ ਦੀ ਗੱਲ ਹੈ। ਉਸ ਤੋਂ ਜ਼ਿਆਦਾ ਮਾੜੀ ਗੱਲ ਕਿ ਜਦੋਂ ਰਾਖੀ ਜਦੋਂ ਕਿਸੇ ਦੇ ਨਾਲ ਕਹਿ ਦਿੰਦੇ ਜੀ ਗਨਮੈਨ ਲੈ ਲਓ, ਤੁਹਾਨੂੰ ਜਾਨ ਦਾ ਖਤਰਾ ਹੈ। ਗਨਮੈਨ ਲੈ ਕੇ ਕੀ ਕਰੋਗੇ ਤੁਸੀਂ? ਜਦੋਂ ਪੰਜਾਬ ਦੇ, ਮੈਂ ਕਹਿੰਦਾ ਕਿ ਹਰ ਨੌਜਵਾਨ ਨੂੰ, ਜੇ ਇਹੋ ਜਿਹਾ ਨੌਜਵਾਨ ਜਿਹੜਾ ਕਿ ਆਪਦੀ ਹੱਥੀਂ ਕੰਮ ਕਰਕੇ, ਮਿਹਨਤ ਕਰਕੇ ਖੜਾ ਹੋਇਆ, ਉਹਨੂੰ ਵੀ ਉਹ ਬਰਦਾਸ਼ਤ ਨਹੀਂ ਹੋਇਆ ਤੇ ਫਿਰੌਤੀਆਂ ਵੱਲ ਅਸੀਂ ਟੁਰ ਪਏ।
कल तेरा कत्ल हुआ तो मैं भी चुप था, आज नंबर मेरा लगा है, आज तू भी चुप है, अगला नंबर तेरा होगा। ਵਿਮਲ ਜੀ, ਮੈਂ ਇਹਨਾਂ ਕੰਮਾਂ 'ਚ ਜ਼ਿਆਦਾ ਯਕੀਨ ਨਹੀਂ ਕਰਦਾ ਕਿ ਇਹਦਾ ਪੁਤਲਾ ਸਾੜ ਲਿਆ, ਅੱਜ ਅਰਥੀ ਸਾੜ ਲਈ, ਔਰ ਬੜੇ ਮਜਬੂਰ ਹੋ ਕੇ ਬਹੁਤ ਹੀ ਭਰੇ ਦਿਲ ਦੇ ਨਾਲ ਅੱਜ ਅੱਜ ਇੱਥੇ ਕੱਲੇ ਪੰਜਾਬ ਸਰਕਾਰ ਦੀ ਕਾਨੂੰਨ ਵਿਵਸਥਾ ਦੀ ਚਿਤਾ ਨਹੀਂ, ਕੱਲੇ ਸੰਜੇ ਵਰਮਾ ਜੀ ਦੀ ਚਿਤਾ ਨੂੰ ਅੱਜ ਅਗਨੀ ਨਹੀਂ ਦਿੱਤੀ ਗਈ, ਆ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਚਿਤਾ ਨੂੰ ਅੱਜ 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 ਲੱਗੀ ਹੈ, ਜੋ ਕੋਈ ਸਮਝਣ ਵਾਲਾ ਹੋਵੇ ਤਾਂ।
ਸੋ ਪੰਜਾਬ ਦੀ ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਹੈ, ਇਸ ਤਰ੍ਹਾਂ ਭਾਜਪਾ ਵੱਲੋਂ ਜਿਹੜਾ ਹੈਗਾ ਇੱਥੇ ਜਿਹੜਾ ਅਰਥੀ ਫੂਕ ਪ੍ਰਦਰਸ਼ਨ ਕਰਕੇ ਜਿਹੜਾ ਹੈਗਾ ਉਸ ਦਾ ਜਿਹੜਾ ਹੈਗਾ ਸਬੂਤ ਦਿੱਤਾ ਗਿਆ। ਇੱਕ ਜਿਹੜਾ ਹੈਗਾ ਸਿੰਬੋਲਿਕ ਜਿਹੜਾ ਸੀਗਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਭਗਵੰਤ ਮਾਨ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜੀ ਦਰੁਸਤ ਹੈਗੀ, ਲੇਕਿਨ ਜਿਹੜਾ ਹੈਗਾ ਇੱਥੇ Abohar ਦੇ ਵਿੱਚ ਭਾਜਪਾ ਵੱਲੋਂ ਜਿਹੜਾ ਹੈਗਾ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ ਕਿ ਤੇ ਲੋਕਾਂ ਨੂੰ ਕਿਹਾ ਗਿਆ ਹੈ ਕਿ ਕਿ ਹੁਣੇ ਜੇਕਰ ਸੁਚੇਤ ਨਹੀਂ ਹੋਏ ਤਾਂ ਸ਼ਾਇਦ ਸਮਾਂ ਲੰਘ ਜਾਵੇਗਾ। ਅਵਤਾਰ ਗਿੱਲ, PTC News, Abohar.